ਰਾਜ ਰੇਡੀਓ ਕਹਿੰਦੇ ਨਹੀਂ ਇੱਥੇ ਨਹੀਂ ਹੈਗੇ, ਉਹ ਤਾਂ ਆਪਣਾ ਦੂਜੇ ਸ਼ਹਿਰ 'ਚ ਹੈ।
ਜੀ।
ਤੁਹਾਡੀ ਜ਼ਿਕਰ ਕਰਦੇ ਸੀ, ਬਾਈ ਜੀ ਦਾ ਜ਼ਿਕਰ ਕਰਦੇ ਸੀ।
ਬਹੁਤ ਚੰਗੀ ਗੱਲ ਹੈ ਕਿ ਅਸੀਂ ਹਾਲੇ ਵੀ ਤੁਹਾਡੇ ਜ਼ਿਹਨ ਦੇ ਵਿੱਚ ਆ। ਸਭ ਤੋਂ ਪਹਿਲਾਂ ਤਾਂ ਮੈਨੂੰ ਇਹ ਦੱਸੋ, 6 ਸਾਲ ਬਾਅਦ ਆਏ ਹੋ, ਸਾਡੇ ਪਿਆਰ ਵਿੱਚ ਕਮੀ ਰਹਿ ਗਈ ਸੀ ਜਾਂ ਤੁਸੀਂ ਭੁੱਲ ਗਏ ਸੀ ਸਾਨੂੰ?
ਨਹੀਂ ਬੁਲਾਇਆ ਹੀ ਨਹੀਂ ਤੁਸੀਂ, ਬੁਲਾਇਆ ਨਹੀਂ ਤੁਸੀਂ।
ਅਸੀਂ ਤੇ ਬਹੁਤ ਬੁਲਾਉਂਦੇ ਸੀ, ਮੈਨੂੰ ਲੱਗਦਾ ਤੁਹਾਡੇ ਰੁਝੇਵੇਂ ਜ਼ਿਆਦਾ ਹੋ ਗਏ ਸੀ। ਹੁਣ ਤੁਸੀਂ ਇਹ ਸਾਡੇ ਤੇ ਬਲੇਮ ਨਾ ਕਰੋ।
ਨਹੀਂ, ਕੁਮਾਰ ਸਾਹਿਬ ਦੀ ਇਹ ਸੀ, ਕਹਿੰਦੇ ਵੀ ਮੈਂ ਉਹਨੂੰ ਕਹਿਣਾ ਵੀ ਹਾਲ ਕਰ ਲਓ ਬੁੱਕ, ਫਿਰ ਵੀ ਪ੍ਰਮੋਟਰ ਨਾਲ ਤਾਂ ਮੈਂ ਜਾਣਾ ਨਹੀਂ, ਕਿਉਂਕਿ ਪ੍ਰਮੋਟਰਾਂ ਨੇ ਬਹੁਤ ਲਹੂ ਪੀਤਾ 5 ਸਾਲ।
ਹਾਂਜੀ ਹਾਂਜੀ
ਮੈਂ ਇਸ ਜੱਦੋ ਜਹਿਦ ਚੋਂ ਨਿਕਲਿਆ ਕਿ ਮੈਨੂੰ ਨਾ ਗਾਉਣਾ ਮਨਜ਼ੂਰ ਹੈ ਬਟ ਧੱਕਾ ਨਹੀਂ, ਕਿਉਂਕਿ ਮੇਰੀ ਪਹਿਲੇ ਦਿਨ ਤੋਂ ਜਿੱਦਣ ਤੋਂ ਮੈਂ ਗਾਉਣ ਲੱਗਿਆ, ਮੇਰੀ ਹਰ ਉਸ ਸ਼ਖਸ ਨਾਲ ਲੜਾਈ ਹੈ ਜਿਹੜਾ ਕਿਸੇ ਨਾਲ ਧੱਕਾ ਕਰਦਾ।
ਜੀ ਹਾਂਜੀ ਜੀ
ਮੰਨ ਲਓ ਕੰਪਨੀ ਧੱਕਾ ਕਰਦੀ ਹੈ, ਮੈਂ ਬਗਾਵਤ ਕਰੀ, ਨਹੀਂ ਧੱਕਾ ਨਹੀਂ ਹੋਣ ਦੇਣਾ।
ਜੀ
ਜਦੋਂ ਇਸ ਪੇਸ਼ੇ 'ਚ ਆਉਣ ਤੋਂ ਪਹਿਲਾਂ ਲੌਬੀ ਸੀ ਬਣੀਆਂ ਹੋਈਆਂ ਸੀ ਜਿੱਦਾਂ ਹਨਾ, ਵੀ ਫਲਾਣੇ ਸੰਗੀਤਕਾਰ ਕੋਲ ਜਾਓਗੇ ਤਾਂ ਹਿੱਟ ਹੋਗੇ, ਮੈਂ ਕਿਹਾ ਨਹੀਂ ਜਾਣਾ।
ਹਾਂਜੀ ਹਾਂਜੀ ਯੈਸ
ਉਸ ਤੋਂ ਬਾਅਦ ਫਿਰ ਫਿਲਮ ਪ੍ਰੋਡਕਸ਼ਨ ਹਾਊਸ ਦਾ ਸੀ, ਉਹਦੇ 'ਚ ਵੀ 2-3 ਪਰਿਵਾਰ ਜੜੇ ਹੋਏ ਸੀ, ਉਹ ਕਹਿੰਦੇ ਇਹਨਾਂ ਤੋਂ ਬਿਨਾਂ ਫਿਲਮ ਨਹੀਂ ਬਣਾ ਸਕਦੇ, ਮੈਂ ਕਿਹਾ ਮੈਂ ਬਣਾਉਂਗਾ। ਸੋ ਅੱਜ ਜਿਹੜੀਆਂ ਅੱਜ ਹਰ ਬੰਦਾ ਪ੍ਰੋਡਕਸ਼ਨ ਹਾਊਸ ਖੋਲ੍ਹਦਾ, ਇਹ ਮੇਰਾ ਮੰਤਵ ਸੀ ਕਿ ਮਾਰਗਦਰਸ਼ਕ ਬਣੀਏ, ਕਿ ਹਰ ਬੰਦਾ ਕੋਸ਼ਿਸ਼ ਕਰਦਾ ਜਿਹਦੇ ਕੋਲ ਟੈਲੈਂਟ ਉਹ ਅੱਗੇ ਜਾਵੇ, ਨਾ ਕਿ ਕਿਸੇ ਇੱਕ ਪਰਿਵਾਰ ਦੇ ਜੜ ਤੇ ਬੈਠਾ ਰਹੇ ਕਿ ਫਲਾਣੇ ਮੈਨੂੰ ਹੀਰੋ ਲਊਗਾ ਨਾ।
ਯੈਸ ਹੀਰੋ ਲੈਣਗੇ, ਯੈਸ
ਤੋ ਇਹ ਮੇਰੀ ਜੱਦੋ ਜਹਿਦ ਸੀ। ਹੁਣ 6 ਸਾਲ ਬਾਅਦ ਫਿਰ ਇਹ ਬੀੜਾ ਚੱਕਿਆ ਕਿ ਆਪ ਹੀ ਕਰਦੇ ਆ।
ਜੀ
ਇਹਨਾਂ ਨੇ ਸਾਰੇ ਸੱਜਣਾਂ ਨੇ ਮਿਲ ਕੇ ਕੋਸ਼ਿਸ਼ ਕਰੀ। ਫਿਰ ਇਹਨਾਂ ਨੇ ਕੁਮਾਰ ਸਾਹਿਬ ਕਈ ਵਾਰੀ ਮੂਡ 'ਚ ਹੁੰਦੇ ਆ, ਰਾਤ ਨੂੰ ਫਿਰ ਥੱਕੇ ਹਾਰੇ ਆ ਕੇ ਸੌਂ ਜਾਂਦੇ ਆ, ਫਿਰ ਹਾਲ ਬੁੱਕ ਕਰਨਾ ਭੁੱਲ ਜਾਂਦੇ, ਜਾਨੂੰ ਹਾਲ ਦੀ ਡੇਟ ਨਿਕਲ ਜਾਂਦੀ ਸੀ। ਅਜੇ ਵੀ ਲੈਸਟਰ ਵਾਲਿਆਂ ਦਾ ਉਲਾਂਭਾ ਹੈ ਕਿਉਂਕਿ ਲੈਸਟਰ ਵਾਲਿਆਂ ਨੂੰ ਹਾਲ ਨਹੀਂ ਮਿਲਿਆ।
ਯੈਸ ਬਿਲਕੁਲ। ਮੈਨੂੰ ਇਹ ਪਤਾ ਲੱਗਾ ਸੀ ਕਿ ਲੈਸਟਰ ਹਾਲ ਨਹੀਂ ਮਿਲ ਰਿਹਾ, ਫਿਰ ਇਹ ਬਲੇਮ ਆਪਾਂ ਦੋਨੇ ਜਾਣੇ ਮਿਲ ਕੇ ਕੁਮਾਰ ਸਾਹਿਬ ਨੂੰ ਹੀ ਦੇਵਾਂਗੇ।
ਅਸੀਂ ਕੁਮਾਰ ਸਾਹਿਬ ਤੇ ਮੈਕਸੀ ਜ਼ਿੰਮੇਵਾਰ ਹੈ ਬਸ।
ਬਿਲਕੁਲ ਯੈਸ। ਔਰ ਮੈਂ ਵੀ ਔਰ Babbu Man ਜੀ ਕੁਮਾਰ ਸਾਹਿਬ ਨਾਲ ਤਾਂ ਬਾਅਦ ਵਿੱਚ ਗੱਲ ਕਰਦੇ ਆ। ਵੈਲ, ਚੰਗੀ ਤਰ੍ਹਾਂ ਗੱਲਬਾਤ ਹੋ ਗਈ। ਪਹਿਲਾਂ ਤਾਂ ਤੁਸੀਂ 6 ਸਾਲ ਬਾਅਦ ਇਹਨਾਂ ਨੂੰ ਸੱਦਿਆ ਔਰ ਉਸ ਤੋਂ ਉੱਪਰ ਲੈਸਟਰ ਵਾਲਿਆਂ ਦੀ ਕੰਪਲੇਂਟ ਕਿ ਸਾਡੇ ਲਈ।
ਨਹੀਂ ਕਰੇ ਭਾਬੀ ਵੀ ਔਖੀ, ਉਹਨੂੰ ਵੀ ਬੁਲਾ ਲਾਂਗੇ, ਸਾਰੇ ਰਲ ਕੇ ਕੁੱਟਾਂਗੇ।
ਬਿਲਕੁਲ ਸਹੀ।
ਸੱਸ ਕੁੱਟਣੀ ਅੱਖਾਂ ਉਹਲੇ ਹੈ।
ਹਾਂਜੀ, ਅੱਜ ਅਸੀਂ ਸੱਸ ਨੇ, ਅੱਜ ਅਸੀਂ ਕੁਮਾਰ ਸਾਹਿਬ ਕੁੱਟਣੇ ਔਰ ਰਾਜ ਐਫਐਮ ਦੇ ਬੋਰਡ ਦੇ ਪਿੱਛੇ ਰੱਖ ਕੇ ਕੁੱਟ ਲੈਣਾ, ਕਿਸੇ ਨੂੰ ਪਤਾ ਨਹੀਂ ਲੱਗਣਾ ਕਿ ਕੀ ਹੋਇਆ।
ਹਾਂ ਹਾਂ,
Babbu Man ਜੀ, ਵੈਸੇ ਤੇ ਇਨਕਲਾਬੀ ਹੋ, ਹੁਣ ਤਾਂ ਤੁਹਾਡੀਆਂ ਗੱਲਾਂ ਤੋਂ ਵੀ ਬਗਾਵਤੀ, ਯੈਸ।
ਬਗਾਵਤੀ ਵੀ ਹਾਂ ਮੈਂ।
1998 ਤੋਂ ਇਹ ਸਫ਼ਰ ਤੁਹਾਡਾ ਸ਼ੁਰੂ ਹੋਇਆ, ਮੇਰਾ ਖਿਆਲ ਆਸਾਨ ਤੇ ਨਹੀਂ ਸੀ ਕਿਉਂਕਿ ਬਹੁਤ ਬਗਾਵਤ ਕਰਨੀ ਪਈ, ਇਨਕਲਾਬੀ ਬਣੇ, ਧੱਕਾ ਕਰਨਾ ਪਿਆ।
ਹਾਂ, ਧੱਕਾ ਧੱਕਾ।
ਬਿਲਕੁਲ। ਅੱਛਾ, ਯਾਨੀ ਮੈਨੂੰ
ਮੈਂ ਹਰ ਉਸ ਕੰਪਨੀ ਦਾ ਐਗਰੀਮੈਂਟ ਤੋੜਿਆ ਜਿਹੜਾ ਇਹ ਫੀਲ ਕਰਦਾ ਸੀ ਕਿ ਅਸੀਂ ਬਹੁਤ ਬੜੇ ਸਟਾਰ ਹਾਂ ਤੇ ਸਾਡਾ ਐਗਰੀਮੈਂਟ, ਮੈਂ ਕਿਹਾ ਤੋੜੂੰਗਾ ਜੇ ਗਲਤੀ ਹੋਊਗੀ।
ਜੀ ਹਾਂ
ਪਿਆਰ ਨਾਲ ਚਾਹੋ 10 ਸਾਲ ਲਾਈ ਰੱਖੋ, ਰਾਂਝੇ ਵਾਲਾ ਕੰਮ ਹੈ ਕਿ ਵਗ ਨਾਲ ਤੁਰੇ ਫਿਰਾਂਗੇ, ਪਰ ਜੇ ਪਿਆਰ ਕਰੋਗੇ, ਹੇਟ ਕਰੋਗੇ ਫਿਰ ਮੇਰੇ ਵਾਂਗੂ ਚੱਕਾਂਗੇ ਤੀਰ ਕਮਾਨ।
ਹਾਂਜੀ ਯੈਸ, ਜੇ ਪਿਆਰ ਕਰੋਗੇ। ਹਾਂ, ਬਿਲਕੁਲ ਸਹੀ। ਬਈ ਕਹਿੰਦੇ ਇੰਨੇ ਉਹ ਵੀ ਨਹੀਂ ਹੋਣਾ ਚਾਹੀਦਾ ਨਾ, ਮਿੱਠੇ ਵੀ ਨਹੀਂ ਹੋ ਜਾਣਾ ਚਾਹੀਦਾ ਕਿ ਕੋਈ ਤੁਹਾਨੂੰ ਨਿਗਲੇ ਜਾਏ।
ਕਿੰਨੇ ਕੁ
ਸੋ ਇੱਕ ਆਪਣੇ ਨੂੰ ਕੌੜੇ ਬੇਸ਼ੱਕ ਹੋ ਜਾਓ, ਨਹੀਂ ਕੋਈ ਥੁੱਕ ਵੀ ਨਹੀਂ ਸਕਦਾ ਕਿਉਂਕਿ ਅਸੀਂ ਏਦਾਂ ਦੇ ਵੀ ਹੈਗੇ ਆ।
ਕੌੜੇ ਬੇਸ਼ੱਕ ਹੋ ਜਾਓ।
ਸੋ ਨਾ ਅਸੀਂ ਕਿਸੇ ਨੂੰ ਨਿਗਲਣ ਦਿੰਦੇ ਆ ਤੇ ਨਾ ਅਸੀਂ ਕਿਸੇ ਨੂੰ ਥੁੱਕਣ ਦਿੰਦੇ ਆ, ਅੜ ਕੇ ਰਵਾਂਗੇ ਜਿੱਥੇ ਰਵਾਂਗੇ। ਬਈ ਇਹ ਚੀਜ਼ thank you so much, ਮੈਨੂੰ ਬਹੁਤ ਅੱਛੀ ਲੱਗੀ ਔਰ ਮੈਨੂੰ ਲੱਗਦਾ ਕਿ ਕਿਸੇ ਨਾ ਕਿਸੇ ਲੈਵਲ ਤੇ ਇਹ ਚੀਜ਼ ਅੱਛੀ ਹੈ।
ਦੇਖੋ, ਜ਼ਿੰਦਗੀ ਇੱਕ ਵਾਰ ਮਿਲਦੀ ਹੈ, ਵਨ ਟਾਈਮ ਇਨਵੈਸਟਮੈਂਟ ਹੈ, ਰਿਵਰਸ ਨਹੀਂ ਹੁੰਦੀ।
ਯੈਸ ਜੀ
ਆਪਦੀਆਂ ਟਰਮਾਂ ਤੇ ਜ਼ਿੰਦਗੀ ਜੀਉਣੀ ਚਾਹੀਦੀ ਹੈ, ਤਾਂ ਹੀ ਉਹਦਾ ਆਨੰਦ ਹੈ।
ਜੀ।
ਇਹ ਸਫ਼ਰ ਸੌਖਾ ਤੇ ਨਹੀਂ ਰਿਹਾ, ਸੋ ਔਖਾ ਰਿਹਾ। ਇਹਦੀ ਕੋਈ ਖੱਟੀ ਮਿੱਠੀ ਯਾਦ ਕੋਈ ਸ਼ੇਅਰ ਕਰਨੀ ਚਾਹੋਗੇ? ਕਿਉਂਕਿ Babbu Man ਦੀਆਂ
ਨਹੀਂ ਔਖਾ, ਮੇਰੇ ਲਈ ਇਹ ਬੜਾ ਸਹਿਜ ਹੈ।
ਜੀ
ਮੇਰੇ ਲਈ ਇੱਕ ਸਵੇਰ ਚੜ੍ਹਦੀ ਹੈ, ਮੈਨੂੰ ਪਤਾ ਸ਼ਾਮ ਹੋ ਜਾਣੀ ਹੈ, ਕੱਲ੍ਹ ਨੂੰ ਇੱਕ ਹੋਰ ਸਵੇਰ ਚੜ੍ਹਨੀ ਹੈ। ਮੈਂ ਅੱਜ 'ਚ ਬੜਾ ਜਿਉਂਦਾ ਤੇ ਮੈਨੂੰ ਕਦੇ ਇਸ ਤਰ੍ਹਾਂ ਭਵਿੱਖ ਧੁੰਦਲਾ ਨਹੀਂ ਲੱਗਿਆ ਕਿ ਕਈ ਬੰਦੇ ਕਹਿੰਦੇ ਆ, ਉਦੋਂ ਜਦੋਂ ਸ਼ੁਰੂ ਕੀਤਾ ਸੀ ਮੈਨੂੰ ਬੜੇ ਸਿੰਗਰ ਮਿਲਦੇ ਸੀ ਵਿਆਹਾਂ ਤੇ ਪ੍ਰੋਗਰਾਮ ਕੇ, ਉਹਨਾਂ ਕਹਿਣਾ ਤੂੰ ਘੱਟ ਕੰਮ ਕਰਦਾ ਹੈ, ਇੱਕ ਦੋ ਚਾਰ ਪ੍ਰੋਗਰਾਮ ਲਾ ਕੇ ਭੱਜ ਜਾਂਦਾ, ਲੱਭਦਾ ਨਹੀਂ, ਕਿ ਉਮਰ ਹੁੰਦੀ ਹੈ।
ਜੀ, ਯੈਸ, that's ਜੀ ਹੂੰ ਜੀ
ਮੈਂ ਕਿਹਾ ਇਹ ਤੁਹਾਡੀ ਹੋਊਗੀ, ਮੈਂ ਜਦ ਤੱਕ ਸਾਹ ਗਾਊਂਗਾ ਤੇ ਮੈਨੂੰ ਪਤਾ ਸੁਣਨ ਵਾਲੇ ਸੁਣਨਗੇ, ਕਿਉਂਕਿ ਮੇਰੇ ਕੋਲ ਉਹਨਾਂ ਦੀ ਰਮਜ ਹੈ, ਮੇਰੇ ਕੋਲ ਉਹਨਾਂ ਦੀ ਸੋਚ ਹੈ, ਮੇਰੇ ਕੋਲ ਮਾਸ ਦੀ ਸੋਚ ਹੈ।
ਜੀ ਹਾਂਜੀ ਜੀ ਜੀ ਜੀ, ਬਿਲਕੁਲ ਸਹੀ। 1998 ਵਿੱਚ ਤੁਹਾਡੀ ਜਿਹੜੀ ਸੀਡੀ ਸੀ ਤੂੰ ਮੇਰੀ ਮਿਸ ਇੰਡੀਆ, ਜੀ ਹਾਂ।
99, ਹਾਂ ਹਾਂ, ਨਹੀਂ।
ਵੈਲ, ਇਹ ਸੀਡੀ ਸਾਡੀਆਂ ਤਾਂ ਫੇਵਰੇਟ ਰਹੀਆਂ ਸੀ। ਹੁਣੇ ਗੱਲ ਕਰਦੇ ਹਟਿਆ ਕਿ ਤੂੰ ਮੇਰੀ ਮਿਸ ਇੰਡੀਆ ਤੇ ਸੌਣ ਦੀ ਝੜੀ, ਅੱਜ ਵੀ ਇਹ ਇਹੋ ਜਿਹੇ ਗੀਤ ਨੇ। ਮੈਂ ਗੱਲ ਕਰ ਰਹੀ ਸੀ ਕਿ ਜਦੋਂ ਬਾਰਿਸ਼ ਹੁੰਦੀ ਹੈ ਨਾ, ਤਾਂ ਸਭ ਤੋਂ ਪਹਿਲਾਂ ਸੌਣ ਦੀ ਝੜੀ ਹਰ ਰੇਡੀਓ ਤੇ ਜ਼ਰੂਰ ਪਲੇ ਹੁੰਦਾ।
ਜ਼ਿੰਦਗੀ ਜਦੋਂ ਪਹਿਲੀ ਵਾਰੀ ਗਾਣਾ ਸੁਣਦੇ ਆਪਾਂ ਕੋਈ, ਜਦੋਂ ਆਪਾਂ ਨੂੰ ਕੋਈ ਪ੍ਰੋਪਰ ਸੀਡੀ, ਜਦੋਂ ਆਪਾਂ ਇਸ ਏਜ ਚੋਂ ਨਿਕਲਦੇ ਹਾਂ ਸਕੂਲ ਕਾਲਜ ਤੋਂ, ਜਦੋਂ ਉਹ ਗਾਣੇ ਫਸ ਜਾਂਦੇ ਆ, ਦਿਲ ਉੱਥੇ ਹੀ ਖੜ ਜਾਂਦਾ, ਕਿਉਂਕਿ ਉਸ ਵਕਤ ਦੀ ਉਮਰ ਨਾਲ ਉਹ ਚੀਜ਼ਾਂ ਜੁੜ ਜਾਂਦੀਆਂ।
ਜੀ ਹਾਂ, ਯੈਸ, ਕੀ ਬਾਤ ਹੈ।
ਕਿਉਂਕਿ ਮੈਂ ਮੁਹੰਮਦ ਰਫੀ ਸਾਹਿਬ ਨੂੰ ਸੁਣਦਾ ਰਿਹਾ, ਮੈਂ ਹੁਣ ਵੀ ਜਦ ਵਿਹਲਾ ਹੁੰਦਾ ਹਿੰਦੀ ਫਿਲਮਾਂ ਦੇ ਪੁਰਾਣੇ ਗਾਣੇ ਸੁਣਦਾ, ਕਿਉਂਕਿ ਮੇਰਾ ਦਿਲ ਅਜੇ ਵੀ ਬਚਪਨ ਤੇ ਰੁਕਿਆ ਹੋਇਆ।
ਅੱਛਾ ਜੀ
ਮੈਨੂੰ ਲੱਗਦਾ ਕਿ ਬੜੇ ਬਾਕਮਾਲ ਜਿਹੜੀ ਸ਼ਾਇਰੀ ਉਹਨਾਂ 'ਚ ਕਿਤੇ ਕਿਤੇ ਹੁੰਦੀ ਹੈ, ਸੋ ਦਿਲ ਖੜ ਜਾਂਦਾ, ਉਹ ਚੀਜ਼ਾਂ ਉੱਥੇ ਹੀ ਫਸ ਜਾਂਦੀਆਂ, ਕਿਉਂਕਿ ਉਹਦੇ ਨਾਲ ਤੁਹਾਡੀਆਂ ਬਹੁਤ ਯਾਦਾਂ ਜੁੜੀਆਂ ਹੋਈਆਂ।
ਜੀ, ਬਿਲਕੁਲ, ਬਹੁਤ ਸਹੀ ਗੱਲ ਐ। ਉਹਨਾਂ ਗਾਣਿਆਂ ਨਾਲ ਅਸੀਂ ਹੁਣੇ ਗੱਲ ਕਰਦੇ ਹਾਂ ਕਿ ਇੰਨੀਆਂ ਯਾਦਾਂ ਸਾਡੀਆਂ ਕਾਲਜ ਔਰ ਉਹਨਾਂ ਟਾਈਮਾਂ ਦੀਆਂ ਜੁੜੀਆਂ ਹੋਈਆਂ ਕਿ ਅੱਜ ਵੀ ਉਹਨਾਂ ਗਾਣਿਆਂ ਨੂੰ ਸੁਣੀਏ ਤੇ ਉਹ ਤਰੋ ਤਾਜ਼ਾ ਲੱਗਦੇ ਨੇ, ਔਰ ਅੱਜ ਦੀ ਜਨਰੇਸ਼ਨ ਵੀ ਉਹਨਾਂ ਗਾਣਿਆਂ ਨੂੰ ਸੁਣਨਾ ਬਹੁਤ ਪਸੰਦ ਕਰਦੀ ਆ।
ਸੁਣਨਾ ਹੀ ਪੈਣਾ ਉਹਨਾਂ ਨੂੰ ਤਾਂ, ਜਾਂ ਬੇਬੇ ਸੁਣੂਗੀ ਤਾਂ ਬੱਚਾ ਤਾਂ ਸੁਣੂਗਾ।
ਯੈਸ ਯੈਸ, ਬਿਲਕੁਲ ਸਹੀ ਕਿਹਾ ਤੁਸੀਂ, ਜਦ ਬੇਬੇ ਸੁਣੋ ਤੇ ਹਾਂਜੀ।
ਇਹ ਸੰਸਕਾਰ ਹੁੰਦੇ ਆ, ਇਹ ਕੁਝ ਚੀਜ਼ਾਂ ਖੂਨ ਨਾਲ ਜੁੜੀਆਂ ਹੁੰਦੀਆਂ।
ਪਰ ਨਹੀਂ ਬੱਬੂ ਜੀ, I think ਅੱਛੇ ਗਾਣੇ ਜਿਹੜੇ ਨੇ ਮੇਰੇ ਹਿਸਾਬ ਨਾਲ, I don't know about others, ਪਰ ਮੇਰੇ ਹਿਸਾਬ ਨਾਲ ਜਿਹੜੇ ਅੱਛੇ ਗਾਣੇ, ਜਿਵੇਂ ਕਿ ਅਸੀਂ ਸੌਣ ਦੀ ਝੜੀ ਕਹੀਏ।
ਦੇਖੋ, ਜਦੋਂ ਬੱਚਾ ਪੈਦਾ ਹੋਣ ਤੋਂ ਪਹਿਲਾਂ ਮਾਂ ਦੇ ਪੇਟ 'ਚ ਹੁੰਦਾ ਨਾ, ਜਦੋਂ ਉਹਦੇ ਮਾਂ-ਬਾਪ ਜਿਸ ਤਰ੍ਹਾਂ ਦਾ ਸੰਗੀਤ ਸੁਣਦੇ ਆ ਨਾ, ਉਹ ਇਹ ਬਾਈ ਇਹ ਕੁਦਰਤ ਦੀ ਵਿਧੀ ਹੈ ਕਿ ਬੱਚਾ ਜਦੋਂ ਵੱਡਾ ਹੁੰਦਾ ਉਸ ਤਰ੍ਹਾਂ ਦੇ ਸੰਗੀਤ ਨੂੰ ਪਸੰਦ ਕਰਦਾ।
ਹਾਂਜੀ,
ਸੋ ਇਹ ਉਹ ਅੱਗੇ ਜਨਰੇਸ਼ਨ ਫਿਰ ਉਹਦੇ ਨਾਲ, ਤਾਂ ਹੀ ਤਾਂ ਕਹਿੰਦੇ ਆ ਮਾਂ ਬੋਲੀ ਨੂੰ ਪਿਆਰ ਕਰੋ।
ਯੈਸ, ਹਾਂਜੀ, ਬਿਲਕੁਲ ਸਹੀ। ਬੱਬੂ ਜੀ, ਪੂਰੀ ਸੀਡੀ ਕਰਨੀ ਹੁਣ ਪਸੰਦ ਕਰੋਗੇ ਜਾਂ ਇੱਕ ਇੱਕ Song?
ਨਹੀਂ, ਮੈਂ ਇਕੱਲਾ ਹੀ ਬੰਦਾ ਜਿਹੜਾ ਹੁਣੇ ਤਲਾਸ਼ ਕੀਤੀ ਸੀ, ਉਦੋਂ ਪਹਿਲਾਂ ਦੂਜੀ ਬਾਅਦ ਚ ਇਤਿਹਾਸ ਕੀਤੀ, ਮੈਂ ਤਾਂ ਪੂਰੀ ਕਰਦਾ।
ਹਾਂਜੀ,
ਵਿੱਚ ਵਿੱਚ ਨੂੰ ਕਦੇ ਕਦੇ ਮੂਡ ਜਿਹਾ ਉੱਠਦਾ, ਜਦੋਂ ਹੁਲਾਰਾ ਜਿਹਾ ਵੱਜਦਾ, ਜਦੋਂ ਇਹ ਪਿੰਡ ਦੇ ਭਗਤ ਨੂੰ ਮਿਹਰ ਆ ਜਾਂਦੀ ਹੈ, ਫਿਰ ਨੱਚਣ ਲੱਗ ਜਾਂਦਾ ਨਾ, ਉਹ ਫਿਰ ਜੋਗੀਆ ਕਰ ਲਿਆ ਸੀ।
1990 ਕਦੋਂ ਹੁਲਾਰਾ ਵੱਜਦਾ ਫਿਰ ਸਿੰਗਲ ਆਉਂਦਾ। ਯੈਸ, ਸਹੀ, ਬਿਲਕੁਲ ਸਹੀ। ਜਦੋਂ ਤੁਸੀਂ ਸ਼ੁਰੂਆਤ ਕੀਤੀ ਉਸ ਤੋਂ ਲੈ ਕੇ ਹੁਣ ਤੱਕ ਦੇ ਟਾਈਮ ਵਿੱਚ ਮਿਊਜ਼ਿਕ ਵਿੱਚ ਕਿੰਨਾ ਕੁ ਫਰਕ ਆਇਆ?
ਦੇਖੋ, ਇਹਦੇ 'ਚ ਕੋਈ ਫਰਕ ਨਹੀਂ ਆਇਆ, ਨਾਟਕ ਵੱਧ ਗਿਆ ਜਿਹੜਾ ਉਹ ਇਸ ਤਰ੍ਹਾਂ ਕਿ ਜਿਵੇਂ ਜਿਵੇਂ ਟੈਲੈਂਟ ਘਟਦਾ ਜਾਂਦਾ, ਬੰਦਾ ਕੋਈ ਕੋਸ਼ਿਸ਼ ਕਰਦਾ ਕਿ ਮੈਂ ਮਹਾਨ ਬਣਾ।
ਓਕੇ, ਉਹ ਕਿਸ ਤਰ੍ਹਾਂ? ਹੂੰ
ਅੱਜ ਦੀ ਜਿਹੜੀ ਜਨਰੇਸ਼ਨ ਬਹੁਤ ਬਹੁਤ ਮਿਊਜ਼ਿਕ ਹੈ ਨਾ ਜਿਹੜਾ, ਉਹ ਸਿਰਫ ਰਿਦਮ ਬੇਸਡ ਰਹਿ ਗਿਆ।
ਜੀ
ਉਹਨਾਂ ਕੋਲ ਪੀਸ ਬਣਾਉਣ ਦਾ ਟਾਈਮ ਨਹੀਂ, ਨਾ ਉਹਨਾਂ ਨੂੰ ਪੀਸ ਵਜਾਉਣਾ ਆਉਂਦਾ। ਪੰਜਾਬ 'ਚ ਇੱਕ ਮੰਡੋਲੀਅਨ ਵਜਾਉਂਦਾ, ਇੱਕ ਦੋ ਮੁੰਡੇ, ਇੱਕ ਤਾਂ ਮਨੀਸ਼ ਜੀ ਸਾਡੇ ਨਾਲ ਹੀ ਆ।
ਹਾਂਜੀ ਜੀ
ਤਕਰੀਬਨ ਹਰ ਰਿਕਾਰਡਿੰਗ 'ਚ ਇਹੀ ਤਿੰਨ ਚਾਰ ਮੁੰਡੇ ਜਾਂਦੇ।
ਹਾਂਜੀ
ਰਿਦਮ ਦਾ ਲੂਪ ਲੱਗਿਆ ਲਗਾਇਆ ਬਣਿਆ ਬਣਾਇਆ 85 ਟੈਂਪੂ ਦਾ ਪੰਜਾਬ 'ਚ ਇੱਦਾਂ, ਉਹ ਤੁਹਾਨੂੰ ਕੰਪਿਊਟਰ 'ਤੇ ਮਿਲ ਜਾਂਦਾ।
ਹਾਂਜੀ ਹਾਂਜੀ
ਪੀਸ ਬਣਾਉਣਾ ਆਉਂਦਾ ਨਹੀਂ ਸੰਗੀਤਕਾਰ ਨੂੰ, ਉਹ ਮੰਡੋਲੀਆਂ ਵਾਲੇ ਨੂੰ ਫੋਨ ਕਰਦਾ, 2000 ਰੁਪਇਆ ਦਿੰਦੇ ਆ, ਉਹ 2500, ਤੇ ਉਹ ਕਹਿੰਦੇ ਵੀ ਤੁਸੀਂ ਆਪਣੇ ਹਿਸਾਬ ਨਾਲ ਵਜਾ ਦਿਓ। ਪੰਜਾਬ ਦੇ ਹਰ ਦੂਜੇ ਗਾਣੇ 'ਚ, ਚੌਥੇ 'ਚ ਨਹੀਂ ਕਹੂੰਗਾ, ਮੈਂਡੋਲੀਅਨ ਹੀ ਸੁਣੂਗੀ ਜਾਂ ਹਾਰਮੋਨੀਅਮ ਸੁਣੂਗਾ। ਇਹ ਕਿਉਂ ਸੁਣੂਗਾ?
ਹਾਂਜੀ
ਕਿਉਂਕਿ ਉਹ ਦੇਖੋਗੇ ਨਾ, ਤੁਹਾਨੂੰ ਲੱਗਦਾ ਕੈਰੈਕਟਰ ਬਦਲ ਗਿਆ, ਗਾਣਾ ਇੱਕੋ ਚੱਲਦਾ ਲੱਗਦਾ ਨਾ ਇੱਦਾਂ, it's same tempo.
ਹਾਂਜੀ, yes yes, wow.
ਇਸ ਕਰਕੇ ਹੁਣ ਦੇ ਜਿਹੜੇ ਬੰਦੇ ਆ, ਉਹਨਾਂ ਕੋਲ ਉਸ ਤਰ੍ਹਾਂ ਮਿਹਨਤ ਨਹੀਂ ਕਰਨਾ ਚਾਹੁੰਦੇ, ਫੇਸਬੁੱਕ ਤੇ ਨਾਟਕ ਕਰਨਾ ਚਾਹੁੰਦੇ ਆ ਕਿ ਮੈਂ ਖਾਣਾ ਖਾ ਰਿਹਾ, ਹੁਣ ਮੈਂ ਫਲਾਣੀ ਤੋਤੇ ਭਰੀ ਪੱਗ ਬੰਨ੍ਹ ਲਈ, ਹੁਣ ਮੈਂ ਐਨਕਾਂ ਲਾ ਲਈਆਂ, ਹੁਣ ਬਾਂਦਰ ਵਾਲਾ ਮੂੰਹ ਲਾ ਕੇ ਸਨੈਪ ਕਿਹੜੀ ਚੈਟ ਹੁੰਦੀ ਬੜਾ ਬੰਦਾ
Yes,
Snapchat.
ਉਹ ਕਰਦਾ ਮੈਂ ਤੋਂ।
Snapchat, yes. ਅੱਛਾ ਜੀ, ਗੀਤ ਲਿਖਦੇ ਵੀ ਹੋ, ਸਿੰਗਰ ਵੀ ਹੋ, ਫਿਲਮਾਂ ਵਿੱਚ ਵੀ।
ਦਾਰਸ਼ਨਿਕ ਵੀ ਹਾਂ ਮੈਂ, ਵਿਦਵਾਨ ਵੀ ਹਾਂ, ਮੈਂ ਲਿਖਦਾ, ਮੈਂ ਕਿਤਾਬਾਂ ਵੀ ਸ਼ੁਰੂ ਕਰੀਆਂ ਦੋ ਕਹਿੰਦਾ ਨਾ, it will take time ਯਾਰ।
ਯੈਸ, ਉਹ ਤਾਂ ਸਭ ਕੁਝ। ਹੁਣ ਮੈਨੂੰ ਕਿਤਾਬਾਂ ਵੀ ਸ਼ੁਰੂ ਕਰੇ, ਕਿਆ ਬਾਤ ਹੈ। ਮੈਨੂੰ ਇਹ ਦੱਸੋ ਕਿ ਕਿਹੜਾ ਕੰਮ ਤੁਸੀਂ ਛੱਡਣਾ ਆ ਬਾਕੀ ਹੋਰ ਕਿਸੇ ਦਾ?
ਕੁਛ ਵੀ ਨਹੀਂ ਛੱਡਣਾ, ਖੇਤੀ ਤੋਂ ਲੈ ਕੇ ਸਭ ਕੁਛ। ਇੱਕ ਜਹਾਜ਼ ਰਹਿ ਗਿਆ ਹੁਣ ਸਿੱਖਣਾ, ਮੈਂ ਕਹਿੰਦਾ ਉਹ ਵੀ ਸਿੱਖ ਲਈਏ।
ਸਭ ਕੁਝ ਉਹ ਵੀ ਸਿੱਖ ਲਓ, ਵੀ ਆਪਣਾ ਹੀ ਲੈ ਆਇਆ ਕਰਨਾ ਆਪਾਂ ਇੰਡੀਆ ਤੋਂ ਸਭ ਨੂੰ।
ਹਾਂ ਹਾਂ, ਮਹਾਰਾਜ
ਇਹਨਾਂ ਤੋਂ ਇਲਾਵਾ Babbu Man ਜੀ ਦਾ ਹੋਰ ਕੀ ਸ਼ੌਂਕ,
ਮੇਰੇ ਦੋ ਤਿੰਨ ਸ਼ੌਕ ਮਿਸ ਹੋ ਗਏ।
ਖਾਸ ਸ਼ੌਂਕ ਜਿਹੜੇ ਤੁਹਾਡੇ ਖਾਸ?
ਬੜੇ ਵਧੀਆ ਸ਼ੌਕ ਦੱਸਦਾ ਤੁਹਾਨੂੰ।
ਓਕੇ, ਦੱਸੋ।
ਮੈਨੂੰ ਡਰਾਇੰਗ ਦਾ ਬੜਾ ਸ਼ੌਕ ਸੀ, ਪਰ ਮੇਰੀ ਫਾਈਲ ਸਭ ਤੋਂ ਗੰਦੀ ਹੁੰਦੀ ਸੀ, ਮੈਨੂੰ ਅੱਜ ਤੱਕ ਨਹੀਂ ਸਮਝ ਲੱਗਿਆ।
ਅੱਛਾ ਜੀ, ਕਿਉਂ?
ਮਾਸਟਰ ਕੁੱਟਦੇ ਬਹੁਤ ਸੀ। ਉਹ ਮੈਨੂੰ ਹੁਣ ਪਤਾ ਲੱਗਿਆ ਬਹੁਤ ਸਾਲਾਂ ਬਾਅਦ ਵੀ ਉਹ ਜਿਹੜੇ ਫਾਈਲ ਦੇ ਪੇਪਰ ਹੁੰਦਾ ਸੀ ਨਾ, ਜਿਹਦੇ ਉਹ ਬਣਾਉਂਦੇ ਸੀ ਚਿੱਤਰਕਾਰੀ ਆਪਣੀ ਜੋ ਵੀ ਕਰਦੇ ਸੀ ਨਾ, ਤਾਂ ਉਹਦੇ ਤੇ ਉਹ ਰਬੜ ਫੇਰ ਕੇ ਉਹਦੀ ਉਹ ਸਫਾਈ ਕਰ ਦਿੰਦੇ ਸੀ।
ਹਾਂਜੀ, ਹਮ,
ਮੈਨੂੰ ਪਤਾ ਨਹੀਂ ਸੀ ਵੀ ਇਹ ਰਬੜ ਨਾਲ ਕਰਦੇ ਹੁੰਦੇ ਆ। ਤੋ ਅੱਜ ਤੱਕ ਮੇਰੇ ਦਿਮਾਗ 'ਚ ਇਹੀ ਰਿਹਾ ਕਿ ਯਾਰ ਮੈਂ ਬਹੁਤ ਮਾੜੀ ਡਰਾਇੰਗ ਕਰਦਾ। ਇੱਕ ਬੁੱਤ ਨਕਾਸ਼ੀ ਦਾ ਮੈਨੂੰ ਸ਼ੌਕ ਹੈ, ਮੈਂ ਬੁੱਤ ਬਣਾ ਰਿਹਾ ਪਿੰਡ, 4-5 ਮੈਂ ਬਣਾਏ ਆ।
ਅੱਛਾ ਜੀ, ਹਾਂਜੀ,
ਅਰੇ ਨਾ ਮੈਂ ਕਿਹਾ ਆਰਟ ਪਾਰਕ ਜਿੱਦਾਂ ਨਾ, ਅੰਮ੍ਰਿਤਾ ਪ੍ਰੀਤਮ ਮੈਨੂੰ ਬੜੀ ਪਿਆਰੀ, ਮੈਨੂੰ ਲੱਗਦਾ ਮੇਰੀ ਮਾਂ ਹੈ ਉਹ।
ਕਿਆ ਬਾਤ ਹੈ। ਅੱਛਾ ਜੀ, ਵਾਹ,
ਤੇ ਸਾਹਿਰ ਸਾਹਿਬ ਦਾ ਬੁੱਤ ਬਣਾਇਆ ਮੈਂ, ਪਿਕਾਸੋ ਦਾ ਵੀ ਬੁੱਤ ਆਰਡਰ ਕਰਿਆ ਹੋਇਆ, ਆਇਨਸਟਾਈਨ ਦਾ ਵੀ ਕਰਿਆ ਹੈ। ਉਹ ਤੋਂ ਬਿਨਾਂ ਰਾਈਟ ਬ੍ਰਦਰਸ ਜਿਨ੍ਹਾਂ ਨੇ, ਮੈਨੂੰ ਸਾਇੰਸ ਬੜੀ ਪਿਆਰੀ ਲੱਗਦੀ, ਮੈਂ ਸਾਇੰਸ ਵੀ ਮੈਨੂੰ ਕਦੇ ਕਦੇ ਰੱਬ ਲੱਗਦੀ ਹੈ, ਜਿਹਦੇ ਜ਼ਰੀਏ ਅਸੀਂ ਗੱਲਾਂ ਕਰਦੇ ਹਾਂ।
ਅੱਛਾ ਜੀ, ਯੈਸ, ਬਿਲਕੁਲ, ਇਹ ਸਾਇੰਸ ਹੈ।
ਇਹ ਸਾਇੰਸ ਹੈ, ਇਹਦੇ 'ਚ ਕੋਈ ਦਸਵਾਂ ਦਵਾਰ ਨਹੀਂ।
ਯੈਸ, ਨਹੀਂ, ਹਾਂਜੀ, ਹਮ,
ਨਾਰਮਲੀ ਲੋਕ ਕਹਿੰਦੇ ਕਿ ਅੱਖਾਂ ਮੀਚੀਆਂ ਫਲਾਣਾ ਹੋ ਗਿਆ, ਉਹ ਅਗਲੀ ਦੁਨੀਆ ਪਤਾ ਨਹੀਂ ਹੈ, ਮੈਂ ਤਾਂ ਦੇਖੀ ਨਹੀਂ, ਬਟ ਇਹ ਇੱਕ ਦੁਨੀਆ ਜਿਹੜੀ ਮੈਨੂੰ ਪ੍ਰਤੱਖ ਦਿਖ ਰਹੀ ਹੈ, ਜਿਹਦੇ ਜ਼ਰੀਏ ਮੈਂ ਲੋਕਾਂ ਤੱਕ ਪਹੁੰਚਦਾ, ਮੈਂ ਗਾਉਂਦਾ, ਮੇਰੀ ਆਵਾਜ਼ ਪਹੁੰਚਦੀ ਹੈ।
ਜੀ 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 ਜੀ, ਪਹੁੰਚਦੇ ਹੋ ਜੀ।
ਸੋ ਮੇਰੇ ਦਿਮਾਗ 'ਚੋਂ ਬੁੱਤ ਨਕਾਸ਼ੀ ਦਾ ਸੀ, ਬਟ ਮੈਂ ਕਰ ਤਾਂ ਨਹੀਂ ਸਕਦਾ, ਬਟ ਮੈਂ ਬਣਵਾ ਰਿਹਾ ਹੁਣ। ਬਟ ਮੈਨੂੰ ਟਾਈਮ ਮਿਲਿਆ ਤਾਂ ਮੈਂ ਜ਼ਰੂਰ, ਕਿਤੇ ਵਕਤ ਮਿਲੇ ਤਾਂ ਮੈਂ ਉਹ ਸਿੱਖਣੀ ਚਾਹੁੰਦਾ।
ਵਾਹ ਵਾਹ, ਵੈਰੀ ਨਾਈਸ। ਗੀਤ ਬਹੁਤ ਵਾਰੀ ਕਈਆਂ ਕੋਲੋਂ ਮੈਂ ਸੁਣਿਆ ਆ, ਬਹੁਤ ਸਾਰੀਆਂ ਇੰਟਰਵਿਊਜ਼ ਦੇ ਦੌਰਾਨ ਕਿ ਬਈ ਜਦੋਂ ਗੀਤ ਕੋਈ ਲਿਖਣ ਵਾਲੇ ਜਿਹੜੇ ਲੇਖਕ ਨੇ, ਉਹ ਕਹਿੰਦੇ ਕਿ ਜਦੋਂ ਮਾਹੌਲ ਵਧੀਆ ਹੋਵੇ ਫਿਰ ਫੁਰਨੇ ਫੁਰਦੇ ਆ ਇਹੋ ਜਿਹੇ, ਤੁਸੀਂ ਦੱਸੋ, ਤੁਹਾਨੂੰ ਕਿਸ ਤਰ੍ਹਾਂ ਇੰਨੇ ਫੁਰਨੇ ਔਰ ਇੰਨੇ ਵਧੀਆ ਫੁਰਨੇ ਕਿੱਦਾਂ ਫੁਰ ਜਾਂਦੇ ਆ?
ਬਕਵਾਸ ਕਰਦੇ ਆ। ਚਾਹੇ ਬਕਵਾਸ। ਦੇਖੋ, ਜੇ ਤੁਸੀਂ ਕਿਸੇ ਕੰਮ ਨੂੰ ਔਖਾ ਬਣਾਉਣਾ ਹੈ, ਫਿਰ ਤੁਸੀਂ ਲੋਕਾਂ ਦਾ ਬੇਵਕੂਫ ਬਣਾਉਂਦੇ ਹੋ ਕਿ ਜੀ ਗਾਣਾ ਲਿਖਣਾ ਕੋਈ ਸੌਖਾ ਕੰਮ ਨਹੀਂ ਹੈ, ਇਹਦੇ ਲਈ ਬੜੀ ਘਾਲਣਾ ਘਾਲਣੀ ਪੈਂਦੀ ਹੈ, ਅੱਖਾਂ ਮੀਚ ਕੇ ਧਿਆਨ ਨਾਲ।
ਓਕੇ।
ਬਕਵਾਸ ਹੈ, ਕੁਛ ਨਹੀਂ, ਸਾਲ ਪ੍ਰੈਕਟਿਸ। ਕੋਈ ਵੀ ਬੰਦਾ ਲੇਖਕ ਬਣ ਸਕਦਾ, ਕੋਈ ਵੀ ਬੰਦਾ ਸਿੰਗਰ ਬਣ ਸਕਦਾ।
ਤੁਸੀਂ ਕਿੱਦਾਂ ਕਰਦੇ? ਓਕੇ।
ਜੇ ਹਰ ਬੰਦਾ ਡਰਾਈਵਰ, ਇੰਜੀਨੀਅਰ, ਡਾਕਟਰ ਬਣ ਸਕਦਾ, ਤਾਂ ਫਿਰ ਰਾਈਟਰ ਕਿਉਂ ਨਹੀਂ ਬਣ ਸਕਦਾ? ਤਾਲੀਮ ਤਾਂ ਸਕੂਲ ਚੋਂ ਮਿਲਦੀ ਹੈ ਨਾ, ਬਸ਼ਰਤੇ ਕਿ ਤੁਸੀਂ ਉਹਦੇ ਚ ਕਿੰਨੇ ਖੁੱਭ ਗਏ।
ਜੀ, ਖੂਬ, ਹਾਂਜੀ
ਜਿਹੜਾ ਜਿਸ ਦੇਖੋ, ਮੇਰਾ ਮਿਸ਼ਨ ਸੀ ਬਚਪਨ ਤੋਂ, ਮੈਂ ਆਪ ਹੀ ਮੈਂ ਫਿਲਮਾਂ ਦੇ ਗਾਣੇ ਜਦੋਂ ਸੁਣਦਾ ਸੀ ਤਾਂ ਉਹਦੇ 'ਚ ਇੱਕ ਅਕਸਰ ਗੱਲ ਆਉਂਦੀ ਸੀ ਕਿ ਗੀਤ ਲਿਖਾ ਆਨੰਦ ਬਖਸ਼ੀ ਨੇ, ਰੇਡੀਓ ਤੇ ਆਉਂਦਾ ਸੀ, ਔਰ ਧੁਨ ਬਣਾਈ ਲਕਸ਼ਮੀਕਾਂਤ ਪਿਆਰੇ ਲਾਲ ਔਰ ਇਸੇ ਗਾਇਆ ਮੁਹੰਮਦ ਰਫੀ ਨੇ।
ਜੀ ਹਾਂਜੀ ਜੀ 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 ਲਕਸ਼ਮੀਕਾਂਤ ਪਿਆਰੇ ਲਾਲ ਜੀ, ਮੁਹੰਮਦ ਰਫੀ।
ਮੈਨੂੰ ਲੱਗਦਾ ਸੀ ਕੰਮ ਤਾਂ ਇੱਕੋ ਹੈ, ਇਹ ਤਿੰਨ ਬੰਦੇ ਕਾਹਤੇ ਕਰ ਰਹੇ ਆ?
ਹਾਂਜੀ। ਯੈਸ।
ਵੀ ਪਹਿਲਾਂ ਇੱਕ ਇੱਕ ਤਰੰਨਮ ਲਗਾਊਗਾ, ਫਿਰ ਦੂਜਾ ਬਾਜਾ ਛੇੜੂਗਾ, ਇੱਕ ਕੰਪੋਜੀਸ਼ਨ, ਔਰ ਸੰਗੀਤਕਾਰ ਵੀ ਦੋ ਹੋਣਗੇ।
ਜੀ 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 ਜੀ
ਇਹ ਇੰਨਾ ਇੰਨਾ ਜਾਂ ਤਾਂ ਬੰਦੇ ਜ਼ਿਆਦਾ ਹੈ ਵੀ ਲੇਬਰ ਜ਼ਿਆਦਾ ਸਾਡੇ ਕੋਲ ਜੀ।
ਹਾਂਜੀ
ਇਹ ਮੈਨੂੰ ਲੱਗਦਾ ਇੱਕ ਬੰਦਾ ਵੀ ਕਰ ਸਕਦਾ ਹੈ ਵੀ ਬੰਦਾ ਲਿਖੇ, ਲਿਖ ਕੇ ਕੰਪੋਜ਼ ਕਰੇ ਤੇ ਉਹਨੂੰ ਗਾ ਦੇ।
ਜੀ ਜੀ ਸਹੀ।
ਸੋ ਕੰਪਿਊਟਰ ਨੇ ਹੋਰ ਸੌਖਾ ਕਰਤਾ। ਅਸੀਂ
ਪਰ ਸਾਰੇ Babbu Man ਵੀ ਨਹੀਂ ਨਾ।
Babbu Man, ਮੈਂ ਕਹਿੰਦਾ ਹਰ ਬੰਦਾ Babbu Man ਬਣੂਗਾ, ਨਵਾਂ ਮੁੰਡਾ। ਇਹੀ ਤਾਂ ਮੈਂ ਰਸਤੇ ਬੀਜਦਾ ਆ ਰਿਹਾ ਪਿੱਛੇ। ਮੈਂ ਬਹੁਤ ਈਜ਼ੀ ਕਰਦਾ, ਮੈਂ ਤਾਂ ਹਰ ਬੰਦੇ ਨੂੰ ਦੱਸਦਾ ਕਿ ਸੰਗੀਤਕਾਰ ਦਾ ਕੋਈ ਕੰਮ ਨਹੀਂ ਪੰਜਾਬ 'ਚ। ਪੁੱਛੋ ਕਿਉਂ ਨਹੀਂ ਕੰਮ?
ਕਿਉਂ ਨਹੀਂ?
ਕਿਉਂ? ਕਿਉਂਕਿ ਪੰਜਾਬ 'ਚ 25 ਤਰਜ਼ਾਂ ਸੀ ਮੇਰੇ ਗਾਉਣ ਤੋਂ ਪਹਿਲਾਂ ਜਿਹੜੀਆਂ ਮੈਂ ਸੁਣੀਆਂ ਸੀ ਕਿ ਦੁੱਲੇ ਹੈ, ਫਲਾਣਾ ਹੈ, ਧਮਕਾ, 25 ਤਰਜ਼ਾਂ ਉਹੀ ਰਿਪੀਟ ਹੋ ਰਹੀਆਂ, ਉਹੀ ਮਾਣਕ ਨੇ ਗਾਈਆਂ, ਉਹੀ ਛਿੰਦੇ ਨੇ ਗਾਈਆਂ, ਬਾਰ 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 ਰੈਪੀਟੀਸ਼ਨ।
ਹਾਂਜੀ।
ਸਦੀਕ ਸਾਹਿਬ ਦੀਆਂ ਤਰਜ਼ਾਂ ਬਹੁਤ ਫਿਰ ਚਮਕੀਲੇ ਨੇ ਗਾਈਆਂ।
ਜੀ,
ਕਿਉਂ ਰੈਪੀਟੇਸ਼ਨ ਕਿਉਂ ਆ? ਕਿਉਂ ਨਵੇਂ ਨੋਟ ਨਹੀਂ ਲੱਗ ਸਕਦੇ?
ਕੁਛ ਨਵੇਂ ਨੋਟ ਕਿਉਂ ਨਹੀਂ? ਹਾਂਜੀ
ਪਰ ਵੀ ਇਹਨਾਂ ਨੂੰ ਜਾਂ ਤਾਂ ਬਾਜੇ ਤੋਂ ਪਤਾ ਨਹੀਂ ਲੱਗਦਾ ਕਾਟ ਕਿੱਧਰ ਨੂੰ ਕੱਟਣੇ ਆ। ਕਿਉਂ? ਉਹੀ ਤਰਜ਼ਾਂ ਹੁਣ ਵੀ ਬਹੁਤੇ ਚਮਕੀਲੇ ਤਰਜ਼ਾਂ ਵੱਡੀਆਂ ਨੇ।
ਜੀ
8-10 ਤਾਂ ਮੈਂ ਹੁਣ ਨਾਂ ਨਹੀਂ ਗਿਣਨਾ, ਕਈ ਆਪਦੇ ਆਪ ਨੂੰ ਵੱਡੇ ਸਟਾਰ ਸਮਝਦੇ ਤੇ ਜਾਣੀ ਜੇ ਮੈਂ ਦੱਸ ਦਵਾਂ ਤਾਂ ਇੰਗਲੈਂਡ 'ਚ ਪ੍ਰੋਗਰਾਮ ਨਾ ਮਿਲੇ ਉਹਨਾਂ ਨੂੰ, ਬਹੁਤੇ ਤਾਂ ਇੱਕ ਦੋ ਤਾਂ ਇੱਥੇ ਦੇ ਵੀ ਹੈ। ਬਾਈ ਗੋਡ, ਉਹ ਮੇਰੇ ਗੀਤਾਂ ਦੀਆਂ ਤਰਜ਼ਾਂ ਦੀਆਂ, ਮਤਲਬ ਮੇਰੇ ਬਹੁਤ ਗੀਤ ਜਿਹੜੇ ਮੈਂ 10 ਸਾਲ ਪਹਿਲਾਂ ਗਾਏ ਸੀ, ਉਹਨਾਂ ਦੀ ਸ਼ੁਰੂਆਤ ਦੀਆਂ ਪਹਿਲੀਆਂ ਲਾਈਨਾਂ ਦੀਆਂ ਕੰਪੋਜੀਸ਼ਨਾਂ ਚੋਰੀਆਂ।
ਜੀ, ਕਿਆ ਬਾਤ।
ਸੋ ਮਸਲਾ ਕੀ ਹੈ ਕਿ ਜਿਹੜਾ ਸੰਗੀਤਕਾਰ ਹੈ ਉਹਦੀ ਇਸ ਕਰਕੇ ਲੋੜ ਨਹੀਂ, ਕਿਉਂਕਿ ਤਰਜ਼ ਤਾਂ ਗਾਉਣ ਵਾਲਾ ਕਹਿੰਦਾ ਮੈਂ ਬਣਾ ਲਈ, ਲਿਖਣ ਵਾਲਾ ਹੀ ਬਣਾ ਦਿੰਦਾ ਨਾ।
ਜੀ ਜੀ
ਫਿਰ ਡਰਮੀਆਂ ਜਿਹੜੀਆਂ ਢੋਲੀਆਂ ਭਰਨੀਆਂ ਚਾਰੋਂ ਤਾਂ ਬਣੇ ਬਣਾਏ ਲੂਪ ਹੈ। ਔਰ ਬੇਸਿਕਲੀ ਸੰਗੀਤ ਲੈਪਟਾਪ ਤੇ ਰਹਿ ਗਿਆ 80%।
ਜੀ
ਐਪਲ ਲੂਪਸ ਤੁਹਾਨੂੰ ਮਿਲਦੇ ਆ, ਰਿਦਮ ਮਿਲ ਜਾਂਦਾ, ਤੁਸੀਂ ਵੱਢ ਕੇ ਆਪਦੇ ਹਿਸਾਬ ਨਾਲ ਲਾ ਲਓ। ਤੁਸੀਂ ਅੱਛੇ ਪਲੇਅਰ ਹੋ ਤਾਂ ਤੁਸੀਂ ਆਪਦੇ ਉਹਦੇ ਚੋਂ ਟੋਨਾਂ ਕੱਢ ਕੇ ਵਜਾ ਲਓ। ਉਹ ਤਾਂ ਟੋਨ ਸਿਲੈਕਸ਼ਨ ਰਹਿ ਗਈ, that's it.
ਜੀ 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 ਜੀ, ਬਿਲਕੁਲ ਸਹੀ। ਤੇ ਹੁਣ ਤੇ Babbu Man ਜੀ, ਗੱਲਾਂ ਤੇ ਸਾਡੇ ਕੋਲ ਬਹੁਤ ਕਰਨ ਨੂੰ ਨੇ, ਬਸ ਹੈਗੇ ਨੇ ਸਾਡੇ ਕੋਲ ਸਿਰਫ 20 ਮਿੰਟ ਤੇ ਟਾਈਮ ਹੋ ਰਿਹਾ ਹੈ ਇੱਕ 20 ਮਿੰਟ ਤੇ ਬਹੁਤਾ ਛੋਟੇ ਜਿਹੇ ਬ੍ਰੇਕ ਦਾ।
ਬਹੁਤ ਹੈ,
ਆਪਾਂ ਲੈਨੇ ਇੱਕ ਛੋਟਾ ਜਿਹਾ ਐਡ ਬ੍ਰੇਕ ਤੇ ਉਸ ਤੋਂ ਬਾਅਦ ਬੱਬੂ ਚੱਲਦੀ ਰਹੇਗੀ।
ਹਾਂ, ਉਹ ਜ਼ਰੂਰੀ ਹੈ। ਜੀ ਜੀ।
ਵੈਲ, ਜੇ ਤੁਸੀਂ ਵੀ ਕੁਝ ਪੁੱਛਣਾ ਚਾਹੁੰਦੇ ਹੋ ਤੇ ਰਾਜ FM ਦੇ ਫੇਸਬੁੱਕ ਪੇਜ ਤੇ ਆਪਣਾ ਸਵਾਲ ਛੱਡ ਸਕਦੇ ਹੋ। ਸਾਡੇ ਕੋਈ ਨਾ ਕੋਈ ਜ਼ਰੂਰ ਉਹ ਸਵਾਲ ਪੜ੍ਹ ਕੇ ਮੇਰੇ ਤੱਕ ਪਹੁੰਚਾਉਣਗੇ ਤੇ I will ask Babbu Maan ਜੀ ਨੂੰ ਤੁਹਾਡਾ ਸਵਾਲ। ਤੇ ਲਓ ਜੀ, ਵਧਦੇ ਹਾਂ ਇੱਕ ਛੋਟੇ ਜਿਹੇ ਬ੍ਰੇਕ ਦੇ ਵੱਲ।